ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਗੱਲ ਕਰਾਂਗੇ, ਕੁਦਰਤ ਨੇ ਬਹੁਤ ਅਨਮੋਲ ਚੀਜ਼ਾਂ ਨੇ ਜਿਹੜੀਆਂ ਉਹ ਦਿੱਤੀਆਂ ਹੋਈਆਂ ਨੇ ਇਨਸਾਨ ਨੂੰ, ਇਨਸਾਨ ਦੀ ਸਿਹਤ ਦੇ ਲਈ, ਇਨਸਾਨ ਦੀ ਬਾਡੀ ਦੇ ਲਈ ਉਹਨਾਂ ਦੇ ਬੜੇ ਫਾਇਦੇ ਨੇ। ਤੇ ਜਿਹੜੀਆਂ ਉਹ ਅਨਮੋਲ ਚੀਜ਼ਾਂ ਨੇ ਉਹ ਆਪਣੇ ਆਲੇ ਦੁਆਲੇ ਹੁੰਦੀਆਂ ਨੇ, ਜਿਹੜੀਆਂ ਨੂੰ ਆਪਾਂ ਮਿਸ ਕਰ ਜਾਂਦੇ ਹਾਂ, ਉਹ ਚੀਜ਼ਾਂ ਆਪਾਂ ਯੂਜ਼ ਨਹੀਂ ਕਰਦੇ ਕਿਉਂਕਿ ਉਹਨਾਂ ਦਾ ਕੋਈ ਰੇਟ ਨਹੀਂ ਹੁੰਦਾ, ਉਹਨਾਂ ਦਾ ਮੁੱਲ। ਜਿਹੜੀ ਚੀਜ਼ ਸਸਤੀ ਹੁੰਦੀ ਹੈ, ਜਿਹਨੂੰ ਆਪਾਂ ਕਹਿ ਲਈਏ ਵੀ ਜਾਂ ਜਿਹੜੀ ਚੀਜ਼ ਆਪਾਂ ਨੂੰ ਫ੍ਰੀ 'ਚ ਮਿਲਦੀ ਹੈ, ਉਹਦੀ ਇਨਸਾਨ ਕਦਰ ਬਹੁਤ ਘੱਟ ਕਰਦਾ। ਸੋ ਦੋਸਤੋ, ਅੱਜ ਇੱਕ ਐਸੇ ਫਲ ਦੀ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਜਿਹੜਾ ਬਿਲਕੁਲ ਫ੍ਰੀ ਆ। ਆਪਣੇ ਆਲੇ ਦੁਆਲੇ ਉਹ ਫਲ ਬਹੁਤ ਜ਼ਿਆਦਾ ਬਹੁਤਾਤ ਦੇ ਵਿੱਚ ਆਪਾਂ ਨੂੰ ਆਮ ਮਿਲਦਾ ਗਾ, ਪਰ ਆਪਾਂ ਨੂੰ ਉਸ ਫਲ ਦੇ ਬਾਰੇ ਜਾਣਕਾਰੀ ਨਾ ਹੋਣ ਕਰਕੇ ਆਪਾਂ ਉਹ ਫਲ ਖਾਂਦੇ ਨਹੀਂ। ਪਰ ਉਸ ਫਲ ਦੇ ਨਾ ਇਨਸਾਨ ਦੇ ਜਿਹੜੇ ਸਰੀਰ ਨੂੰ ਐਡੇ ਵੱਡੇ ਵੱਡੇ ਫਾਇਦੇ ਆ, ਜੇਕਰ ਤੁਹਾਨੂੰ ਉਹ ਫਾਇਦੇ ਦੱਸੀਏ ਤਾਂ ਤੁਸੀਂ ਕਹੋਗੇ ਵੀ ਹਾਂ, ਅਸੀਂ ਇੰਨੇ ਟਾਈਮ ਤੋਂ ਇਹ ਫਲ ਖਾਧਾ ਕਿਉਂ ਨਹੀਂ। ਜਾਂ ਚਲੋ ਆਜੋ, ਅਸੀਂ ਤੁਹਾਨੂੰ ਦੱਸਦੇ ਹਾਂ ਕਿ ਉਹ ਫਲ ਕੀ ਹੈ। ਆਜੋ ਜੀ, ਅਸੀਂ ਦਿਖਾਉਂਦੇ ਹਾਂ। ਇਹ ਆ ਦੋਸਤੋ ਤੂਤ। ਕਹਿੰਦਾ ਯਾਰੀ ਜੱਟ ਦੀ ਤੂਤ ਦਾ ਮੋਸਾ ਕਦੇ ਨਾ ਵਿਚਾਲੋਂ ਟੁੱਟਦੀ। ਇਹ ਕਹਾਵਤ ਰਹੀ ਆ ਵੀ ਯਾਰੀ ਜੱਟ ਦੀ ਤੂਤ ਦਾ ਮੋਸਾ ਕਦੇ ਨਾ ਵਿਚਾਲੋਂ ਟੁੱਟਦੀ। ਜਿਹੜਾ ਤੂਤ ਹੈ, ਇੰਨਾ ਸਟਰੋਂਗ ਦਰਖਤ ਆ ਵੀ ਇਹ ਕਦੇ ਵੀ ਵਿਚਾਲੋਂ ਨਹੀਂ ਟੁੱਟਦਾ। ਜਿੱਥੇ ਇਹਨੂੰ ਫਸਾਤਾ ਇਹ ਖੜਾ ਰਹਿੰਦਾ, ਇਹ ਕਦੇ ਵਿਚਾਲੋਂ ਨਹੀਂ ਟੁੱਟਦਾ। ਸੋ ਦੋਸਤੋ, ਤੂਤ ਦੇ ਗੱਲ ਕਰਦੇ ਹਾਂ ਤੂਤੀਆਂ ਦੀ। ਇਹ ਨੇ ਇਹਦੇ ਫਲ ਨੇ, ਇਹ ਫਲ ਹੈ ਤੂਤ ਦਾ ਜਿਹੜਾ ਬਿਲਕੁਲ ਹੁਣ ਪੱਕਿਆ ਹੋਇਆ, ਜਿਹੜਾ ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ, ਹਰ ਇੱਕ ਘਰ ਦੇ ਲਵੇ, ਹਰ ਇੱਕ ਗਲੀ ਦੇ ਵਿੱਚ, ਹਰ ਖੇਤ ਦੇ ਬੰਨੇ ਦੇ ਉੱਤੇ ਇਹ ਫਲ ਤੁਹਾਨੂੰ ਆਮ ਮਿਲੂਗਾ। ਇਹਨੂੰ ਤੂਤੀ ਕਿਹਾ ਜਾਂਦਾ। ਊਂ ਜੇ ਇੰਗਲਿਸ਼ 'ਚ ਕਹੀਏ, ਗੋਰੇ ਲੋਕ ਇਹਨੂੰ ਕਹਿੰਦੇ ਨੇ ਨੋਨੀ। ਤੇ ਇਸ ਦੇ ਫਾਇਦੇ ਤੁਹਾਨੂੰ ਦੱਸ ਰਿਹਾ। ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਆ ਕਿ ਜਿਹੜਾ ਇਹ ਫਲ ਹੈ, ਜੇ ਤੁਸੀਂ ਜਿੰਨਾ ਇਹ 15-20 ਦਿਨ ਰਹਿਣਾ ਇਹ ਫਲ ਲੱਗ ਕੇ, ਇਹਨੂੰ 15-20 ਦਿਨ ਦੀ ਜਿਹੜੀ ਏਜ ਆ ਇਹ ਫਲ ਦੀ, 15-20 ਦਿਨਾਂ ਤੱਕ ਇਸ ਬੂਟੇ ਤੇ ਲੱਗਿਆ ਰਹਿਣਾ। ਇਹ ਫਲ ਦਾ ਸਭ ਤੋਂ ਵੱਡਾ ਗੁਣ ਹੈ, ਜਿਹੜਾ ਫਾਇਦਾ ਤੁਹਾਨੂੰ ਦੱਸ ਰਿਹਾ ਕਿ ਇਹ ਫਲ ਵੀਰੇ ਜੇ ਤੁਸੀਂ 15-20 ਦਿਨ ਰੈਗੂਲਰ ਇੱਕ ਮੁੱਠੀ ਭਰ ਕੇ ਖਾ ਲੈਂਦੇ ਹੋ ਹਰ ਰੋਜ਼, ਜਦੋਂ ਤੁਹਾਡਾ ਪੇਟ ਖਾਲੀ ਹੋਵੇ, ਮੁੱਠੀ ਭਰ ਕੇ ਜੇ ਤੁਸੀਂ ਫਲ ਇਹ ਖਾ ਲੈਂਦੇ ਹੋ ਨਾ ਹਰ ਰੋਜ਼, ਤਾਂ ਵੀਰੇ ਕਦੇ ਵੀ ਤੁਹਾਨੂੰ ਜ਼ਿੰਦਗੀ 'ਚ cancer ਨਹੀਂ ਹੋਊਗਾ। ਤੁਸੀਂ ਦੇਖੋ, ਇਹ ਫਲ ਹੈ, ਨਿੱਕਾ ਜਿਹਾ ਫਲ ਹੈ ਤੇ ਮਿੱਠਾ ਇੰਨਾ ਵੀ ਇਹ ਖੰਡ ਨਾਲੋਂ ਵੀ ਜ਼ਿਆਦਾ ਮਿੱਠਾ ਹੁੰਦਾ। ਖਾਣ ਦੇ ਵਿੱਚ ਸਵਾਦ ਵੀ ਬਹੁਤ ਆ। ਤੁਸੀਂ ਇਹਨੂੰ ਤੋੜ ਕੇ ਕਿਸੇ ਵੀ ਤੂਤ ਤੋਂ, ਤੁਹਾਡੇ ਆਲੇ ਦੁਆਲੇ ਤੂਤ ਹੈ, ਤਿੰਨ ਪ੍ਰਕਾਰ ਦਾ ਫਲ ਲੱਗਦਾ। ਜਿਵੇਂ ਇਹ ਵਾਈਟ ਆ, ਇਹ ਚਿੱਟੀਆਂ ਤੂਤੀਆਂ ਨੇ। ਇਹ ਕਈ ਤੂਤਾਂ ਦੇ ਉੱਤੇ ਕਾਲੀਆਂ ਹੁੰਦੀਆਂ ਤੇ ਕਈ ਤੂਤਾਂ ਦੇ ਉੱਤੇ ਲਾਲ ਵੀ ਹੁੰਦੀਆਂ ਨੇ। ਸੋ ਦੋਸਤੋ, ਇਹ ਜਿਹੜਾ ਫਲ ਹੈ, ਇਸ ਦਾ ਦੂਜਾ ਵੱਡਾ ਫਾਇਦਾ, ਇਹ ਜਿਹੜਾ ਬੰਦੇ ਦਾ ਲੀਵਰ ਆ ਉਹਨੂੰ ਬਿਲਕੁਲ ਸ਼ੁੱਧ ਕਰਦਾ। ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਲਈ ਇਹ ਰਾਮਬਾਣ ਬੂਟੀ ਹੈ। ਸ਼ੂਗਰ ਦੇ ਮਰੀਜ਼ਾਂ ਲਈ ਇਹ ਰਾਮਬਾਣ ਬੂਟੀ ਹੈ। ਇਹਨੂੰ ਜੇ ਤੁਸੀਂ ਖਾਂਦੇ ਹੋ, ਇੰਨਾ ਮਿੱਠਾ ਇਹ ਵੀ ਐਂ ਮੰਨ ਕੇ ਚਲੋ ਵੀ ਜੇ ਚੀਨੀ ਘੋਲ ਕੇ ਪਾਣੀ 'ਚ ਪੀਵੋ, ਉਦੋਂ ਵੀ ਜ਼ਿਆਦਾ ਮਿਠਾਸ ਹੁੰਦੀ ਹੈ ਫਲ 'ਚ। ਇਹਦੇ ਫਾਇਦੇ ਨੇ, ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਚੀਜ਼ ਆ। ਜਿਹੜੇ ਵੀਰ, ਠੀਕ ਹੈ, ਜਿਸਮਾਨੀ ਤੌਰ ਤੇ ਕਮਜ਼ੋਰ ਨੇ, ਉਹਦੇ ਲਈ ਇਹ ਬਹੁਤ ਵਧੀਆ ਫਲ ਹੈ। ਇਹਦੀ ਵਰਤੋਂ ਕਿਉਂ ਨਹੀਂ ਕਰਦੇ ਆਪਾਂ? ਕਿਉਂਕਿ ਇਹ ਫ੍ਰੀ 'ਚ ਮਿਲਦਾ ਵੀਰੇ, ਇਹ ਤੂਤ ਦੇ ਰੁੱਖ ਤੇ ਵਾਧੂ ਲੱਗਿਆ ਹੁੰਦਾ, ਫ੍ਰੀ 'ਚ ਮਿਲਦਾ। ਸੋ ਮੈਂ ਬੇਨਤੀ ਕਰੂੰਗਾ, ਜੇ ਤੁਸੀਂ ਇਹ ਫਲ ਖਾਂਦੇ ਹੋ, ਜਿਨ੍ਹਾਂ ਵੀਰਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਮਰਦਾਨਾ ਕਮਜ਼ੋਰੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਮਰਦਾਨਾ ਕਮਜ਼ੋਰੀ ਹੈ, ਮਰਦਾਨਾ ਕਮਜ਼ੋਰੀ ਦੇ ਲਈ ਇਹ ਜਿਹੜਾ ਫਲ ਹੈ ਰਾਮਬਾਣ ਫਲ ਹੈ। ਹੁਣ ਜਿਹੜਾ ਪੰਜਾਬ ਆ ਕੈਂਸਰ ਦੇ ਬੰਬ ਦੇ ਉੱਤੇ ਬੈਠਾ, ਪੰਜਾਬ ਦੇ ਵਿੱਚ ਕੈਂਸਰ ਬੜੀ ਤੇਜ਼ੀ ਦੇ ਨਾਲ ਆਪਣੇ ਪੈਰ ਪਸਾਰ ਰਿਹਾ ਤੇ ਇਹ ਫਲ ਜੇ ਤੁਸੀਂ ਖਾਂਦੇ ਹੋ ਆ 20 ਦਿਨ, 20 ਦਿਨ ਖਾਣਾ ਇਹ, 20-25 ਦਿਨ, ਜਿੰਨੇ ਦਿਨ ਵੀ ਤੁਹਾਡੇ ਆਲੇ ਦੁਆਲੇ ਕੋਈ ਤੂਤ ਹੋਊਗਾ ਉਹਦੇ ਉੱਤੇ ਲੱਗਿਆ ਹੋਇਆ, 20 ਤੋਂ ਲੈ ਕੇ 25 ਦਿਨ ਤੁਸੀਂ ਖਾਓ ਇੱਕ ਮੁੱਠੀ ਭਰ ਕੇ ਰੋਜ਼, ਤੇ ਵੀਰੇ ਇਹ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ cancer ਨਹੀਂ ਹੋਣ ਦਿੰਦਾ। ਇਸ ਦੀ ਕਦਰ ਕਿਉਂ ਨਹੀਂ ਕਰਦੇ? ਕਿਉਂਕਿ ਇਹ ਫ੍ਰੀ ਮਿਲਦਾ। ਪਰ ਜੇਕਰ ਤੁਸੀਂ ਵੱਡੀਆਂ ਮੰਡੀਆਂ ਤੇ ਜਾਓ, ਜਿਵੇਂ ਵੱਡੇ ਸ਼ਹਿਰਾਂ 'ਚ, ਵੱਡੇ ਕਸਬਿਆਂ ਦੀਆਂ ਵੱਡੀਆਂ ਮੰਡੀਆਂ ਤੇ ਜਾਓ, ਤਾਂ ਜਿਹੜਾ ਤੂਤ ਹੈ, tootian ਨੇ ਜੀ, ਇਹ ਵੀਰੇ 160 ਤੋਂ ਲੈ ਕੇ 200 ਰੁਪਏ ਕਿਲੋ ਮਿਲਣਗੀਆਂ ਤੁਹਾਨੂੰ, ਕਿਉਂਕਿ ਇਹ ਜੇ ਛੋਟੇ ਸ਼ਹਿਰਾਂ 'ਚ ਜਾਂ ਛੋਟੀਆਂ ਮੰਡੀਆਂ 'ਚ ਇਹ ਨਹੀਂ ਚੀਜ਼ਾਂ ਮਿਲਦੀਆਂ, ਕਿਉਂਕਿ ਇਹਨਾਂ ਬਾਰੇ ਜਾਣਕਾਰੀ ਨਹੀਂ। ਪਰ ਸਭ ਤੋਂ ਵੱਡੀ ਚੀਜ਼ ਇਹ ਆ ਕਿ ਵੀਰੇ ਇਸ ਦੇ ਗੁਣ ਇੰਨੇ ਨੇ, ਜੇ ਤੁਸੀਂ ਹੋਰ ਵੀ ਗੁਣ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ YouTube ਤੇ ਜਾ ਕੇ ਨੋਨੀ ਸਰਚ ਕਰੋ ਤੇ ਇਸ ਦੇ ਕਿੰਨੇ ਵੱਡੇ ਸਿਹਤ ਲਈ ਗੁਣ ਨੇ ਤੇ ਇਹ ਸਿਹਤ ਲਈ ਕਿੰਨਾ ਖਜ਼ਾਨਾ ਗੁਣਾਂ ਦਾ ਆਪਦੇ ਵਿੱਚ ਸਮੋਈ ਬੈਠੀ ਆ ਨਿੱਕੀ ਜਿਹੀ ਤੂਤੀ, ਕਿ ਤੁਸੀਂ ਹੈਰਾਨ ਹੋ ਜਾਓਗੇ ਵੀ ਇਸ ਦੇ ਇੰਨੇ ਜ਼ਿਆਦਾ ਗੁਣ ਬੰਦੇ ਦੇ ਸਰੀਰ ਲਈ ਨੇ। ਤੇ ਇਸ ਦਾ ਇੱਕ ਵੱਡਾ ਹੋਰ ਗੁਣ ਆ, ਨਵੇਂ ਜਿਹੜੇ ਮੁੰਡੇ ਕੁੜੀਆਂ ਨੇ ਜਿਹੜੇ ਕਹਿੰਦੇ ਨੇ ਵੀ ਹਾਂ ਸਾਡੀ ਸਕਿਨ ਆ ਜਿਹੜੀ, ਠੀਕ ਆ ਜੀ, ਉਹ ਝੁਰੜੀਆਂ ਪੈ ਰਹੀਆਂ ਜਾਂ ਕਾਲੀ ਹੋ ਰਹੀ ਹੈ, ਰੈਗੂਲਰ ਵੀ ਤੁਸੀਂ ਇੱਕ ਹਫ਼ਤਾ ਇਹਨੂੰ ਯੂਜ਼ ਕਰੋ ਜੀ, ਇੱਕ ਹਫ਼ਤਾ ਖਾ ਕੇ ਦੇਖੋ ਇਹਨੂੰ। ਇੱਕ ਹਫ਼ਤਾ ਜੇ ਤੁਸੀਂ ਇੱਕ ਮੁੱਠੀ ਭਰ ਇਹ ਖਾਂਦੇ ਹੋ ਤਾਂ ਤੁਹਾਡੀ ਜਿਹੜੀ ਸਕਿਨ ਹੈ ਬਿਲਕੁਲ ਸੌਫਟ ਹੋ ਜਾਣੀ ਹੈ, ਐਟੋਮੈਟਿਕ ਕੁਦਰਤੀ ਗਲੋ ਆ ਜਾਣਾ ਉਹਦੇ ਉੱਤੇ। ਸਕਿਨ ਦੇ ਲਈ ਵੀ ਇਹ ਰਾਮਬਾਣ ਬੂਟੀ ਆ। ਸੋ ਮੈਂ ਦੋਸਤਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਦੋਸਤ ਇਹ ਵੀਡੀਓ ਦੇਖ ਰਹੇ ਆ, ਜਿਨ੍ਹਾਂ ਦੇ ਆਲੇ ਦੁਆਲੇ ਵੀਰੇ ਤੂਤ ਲੱਗੇ ਹੋਏ ਨੇ ਤੇ tootian ਦਾ ਫਲ ਲੱਗਿਆ ਹੋਇਆ ਤੂਤ ਨੂੰ, ਉਹ ਵੀਰ ਬਣ ਕੇ ਇਹ ਜਿਹੜਾ ਫਲ ਆ ਇਹਨੂੰ 15 ਤੋਂ ਲੈ ਕੇ 20 ਦਿਨ, ਆਹ ਜਿਹੜਾ ਟਾਈਮ ਆ ਇਹਦਾ, ਬਹੁਤ ਵਧੀਆ ਫਲ ਆ, ਬਹੁਤ ਮਿੱਠਾ, 15 ਤੋਂ ਲੈ ਕੇ 20 ਦਿਨ ਤੁਸੀਂ ਖਾਣਾ ਤੇ ਉਸ ਤੋਂ ਬਾਅਦ ਤੁਸੀਂ ਦੇਖਿਓ ਵੀ ਤੁਹਾਡੇ ਸਰੀਰ ਦੇ ਵਿੱਚ ਕਿੰਨੇ ਬਦਲਾਅ ਆਉਂਦੇ ਨੇ। ਇਹਦਾ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ, ਬਿਲਕੁਲ ਫ੍ਰੀ ਦਾ ਫਲ ਹੈ ਤੇ ਕੁਦਰਤ ਦਾ ਐਡਾ ਅਨਮੋਲ ਤੋਹਫਾ ਇਹ ਆਪਣੇ ਵਿੱਚ ਰਾਮਬਾਣ, ਸਭ ਤੋਂ ਰਾਮਬਾਣ ਜਿਹੜੀ ਬੂਟੀ ਹੈ ਇਹ ਆਪਣੇ ਵਿੱਚ ਐਡੀ ਤਾਕਤ ਸਮੋਈ ਬੈਠਾ ਗਾ ਤੂਤ ਦੀਆਂ tootian। ਸੋ ਇਹ ਸਾਰਿਆਂ ਨੇ ਖਾਣੀ ਆ ਵੀਰੇ। ਵੀਡੀਓ ਜੇ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਤਾਂ ਜੋ ਇਹੀਆਂ ਜਿਹੀਆਂ ਹੋਰ ਵੀਡੀਓ ਜਿਹੜੇ ਆਪਣੇ ਆਲੇ ਦੁਆਲੇ ਚੀਜ਼ਾਂ ਨੇ ਜਿਨ੍ਹਾਂ ਤੋਂ ਆਪਾਂ ਆਪਣੇ ਸਰੀਰ ਨੂੰ ਵੱਡਾ ਫਾਇਦਾ ਲੈ ਸਕਦੇ ਹਾਂ, ਆਪਾਂ ਨੂੰ ਜਿਹੜੀਆਂ ਬਿਮਾਰੀਆਂ ਸਰੀਰ ਨੂੰ ਲੱਗਦੀਆਂ ਉਹ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹਾਂ ਆਪਾਂ। ਅਜਿਹੀਆਂ ਹੀ ਹੋਰ ਵੀਡੀਓ ਲੈ ਕੇ ਜਲਦੀ ਤੁਹਾਡੇ ਸਾਹਮਣੇ ਆਵਾਂਗੇ। ਉਦੋਂ ਲਈ ਵੀਰੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।